ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ। ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਉਹ ਪ੍ਰੋਗਰਾਮ ਹੈ ਜਿਸ ਦੌਰਾਨ ਭਖਦੇ ਮੁੱਦਿਆਂ ਦੇ ਤੇ ਨਾਲ ਹੀ ਵੱਡੀਆਂ ਖਬਰਾਂ ਤੇ ਗੱਲਬਾਤ ਕੀਤੀ ਜਾਂਦੀ ਹੈ। ਉਹ ਮੁੱਦੇ ਚਾਹੇ ਰਾਜਸੀ ਹੋਣ, ਧਾਰਮਿਕ ਹੋਣ ਜਾਂ ਫਿਰ ਸਮਾਜਿਕ ਹੋਣ। ਜਿਵੇਂ ਇਸ ਪ੍ਰੋਗਰਾਮ ਦਾ ਨਾਮ ਹੈ ਨਿਊਜ਼ ਬਿਹਾਈਂਡ ਨਿਊਜ਼, ਤਾਂ ਇਸ ਦੇ ਵਿੱਚ ਖਬਰ ਦੇ ਪਿੱਛੇ ਦੀ ਖਬਰ ਤੇ ਗੱਲਬਾਤ ਜ਼ਰੂਰ ਕੀਤੀ ਜਾਂਦੀ ਹੈ। ਖਾਸ ਤੌਰ ਤੇ ਉਹਨਾਂ ਵਿਸ਼ਿਆਂ ਤੇ ਗੱਲਬਾਤ ਵੀ ਜ਼ਰੂਰ ਕੀਤੀ ਜਾਂਦੀ ਹੈ ਜਿਹੜੇ ਵਿਸ਼ੇ ਅਹਿਮ ਹੁੰਦੇ ਨੇ ਪਰ ਉਹਨਾਂ ਤੇ ਗੱਲਬਾਤ ਖੁੱਲ੍ਹ ਕੇ ਨਹੀਂ ਹੁੰਦੀ, ਤਾਂ ਉਹਨਾਂ ਤੇ ਗੱਲਬਾਤ ਕਰਨੀ ਬੇਹੱਦ ਜ਼ਰੂਰੀ ਬਣ ਜਾਂਦੀ ਹੈ। ਇਸ ਪ੍ਰੋਗਰਾਮ ਦਾ ਮੁੱਖ ਹਿੱਸਾ ਸਭ ਤੋਂ ਪਹਿਲਾਂ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਸਵਾਗਤ ਕਰ ਲੈਂਦੇ ਹਾਂ। ਸਵਾਗਤ ਸਰ ਪ੍ਰੋਗਰਾਮ ਤੁਹਾਡਾ।
ਧੰਨਵਾਦ ਜੋ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਸ਼ੁਰੂ ਕਰੀਏ।
ਸਿੱਧੂ ਸਾਹਿਬ, ਬਿਲਕੁਲ ਬਿਲਕੁਲ। ਤਾਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਇੱਕ ਅਹਿਮ ਖਬਰ ਤੋਂ ਕਰ ਲੈਂਦੇ ਹਾਂ। ਬਿਲਕਿਸ ਬਾਨੋ ਕੇਸ ਤੇ ਦੋਸ਼ੀ ਕਹਿੰਦੇ ਮੁੜ ਤੋਂ ਜੇਲ੍ਹ ਦੇ ਵਿੱਚ ਜਾਣਗੇ, ਕਿਉਂਕਿ ਸੁਪਰੀਮ ਕੋਰਟ ਨੇ ਗੁਜਰਾਤ ਸਰਕਾਰ ਦੇ ਫੈਸਲੇ ਨੂੰ ਪਲਟ ਕੇ ਰੱਖ ਦਿੱਤਾ। ਵੱਡਾ ਝਟਕਾ ਲੱਗਿਆ, ਕਿਉਂਕਿ ਲਗਾਤਾਰ ਜਦੋਂ ਇਹ ਦੋਸ਼ੀਆਂ ਨੂੰ ਰਾਹਤ ਮਿਲੀ ਸੀ, ਸਿੱਖ ਜਥੇਬੰਦੀਆਂ ਦੇ ਵੱਲੋਂ ਇਹ ਆਧਾਰ ਬਣਾਇਆ ਗਿਆ ਸੀ ਕਿ ਜੇਕਰ ਬਿਲਕਿਸ ਬਾਨੋ ਕੇਸ ਦੇ ਦੋਸ਼ੀ ਨੇ ਉਹ ਰਿਹਾ ਹੋ ਸਕਦੇ ਨੇ, ਉਹਨਾਂ ਨੂੰ ਰਾਹਤ ਮਿਲ ਸਕਦੀ ਹੈ, ਤਾਂ ਫਿਰ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਨੂੰ ਕਿਉਂ ਨਹੀਂ? ਤਾਂ ਹੁਣ ਮੁੜ ਤੋਂ ਉਹਨਾਂ ਦੇ ਜੇਲ੍ਹ ਜਾਣ ਦੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ।
ਜੋ ਤੇ ਬਹੁਤ ਵੱਡਾ ਅਹਿਮ ਮਾਮਲਾ ਹੈ। ਕੌਮੀ ਪੱਧਰ ਤੇ ਪਿਛਲੇ ਕਾਫੀ ਦਿਨਾਂ ਤੋਂ ਇਹ ਚਰਚਾ 'ਚ ਇਸ ਕਰਕੇ ਵੀ ਰਿਹਾ ਕਿ ਦੇਖੋ ਐਡਾ ਜਿਹੜਾ ਗੈਰ ਮਾਨਵੀ ਕਾਰਾ ਬਾਨੋ ਦੇ ਨਾਲ ਕੀਤਾ ਗਿਆ ਔਰ ਉਸ ਮਾਮਲੇ ਦੇ ਵਿੱਚ ਜਿਹੜਾ ਤਕਰੀਬਨ 2004 ਦਾ ਕੇਸ ਹੈਗਾ, ਜਦੋਂ ਇਹ ਮੰਦਭਾਗੀ ਘਟਨਾ ਵਾਪਰੀ, ਉਸ ਤੋਂ ਬਾਅਦ 2008 ਨੂੰ ਇਹਨਾਂ 'ਚ ਜਿਹੜੇ ਦੋਸ਼ੀ ਸੀ 11 ਵਿਅਕਤੀਆਂ ਨੂੰ ਜਿਹੜਾ ਹੈਗਾ ਉਮਰ ਕੈਦ ਦੀ ਸਜ਼ਾ ਹੋਈ।
ਬਿਲਕੁਲ। ਹੂੰ ਜੀ। ਹੂੰ ਜੀ।
ਉਮਰ ਕੈਦ ਦੀ ਸਜ਼ਾ ਤੋਂ ਬਾਅਦ, ਇੰਨੇ ਸਾਲ ਸਜ਼ਾ ਭੁਗਤਣ ਤੋਂ ਬਾਅਦ ਗੁਜਰਾਤ ਜਿਹੜੀ ਸਰਕਾਰ ਹੈ ਉਸ ਨੇ ਫੈਸਲਾ ਕੀਤਾ ਕਿ ਇਹਨਾਂ ਦਾ ਆਚਰਣ ਬੜਾ ਚੰਗਾ ਹੈ, ਇਸ ਲਈ ਇਹਨਾਂ ਨੂੰ ਸਮੇਂ ਤੋਂ ਪਹਿਲਾਂ ਰਿਹਾ ਕੀਤਾ ਜਾ ਸਕਦਾ ਹੈ।
ਹੂੰ ਜੀ। ਹੂੰ
ਸੋ ਉਹਨਾਂ ਨੇ ਰਿਹਾ ਕਰ ਦਿੱਤਾ 11 ਦੇ 11 ਨੂੰ। ਜਿਉਂ ਹੀ 11 ਰਿਹਾ ਹੋਏ, ਕੌਮੀ ਪੱਧਰ ਤੇ ਮੀਡੀਆ ਦੇ ਅੰਦਰ ਜਿਹੜੇ ਹੋਰ ਸੈਂਸਿਟਿਵ ਸਰਕਲ ਹੈ, ਹਲਕੇ, ਉਹਨਾਂ 'ਚ ਇਸ ਗੱਲ ਦੀ ਬਹੁਤ ਵੱਡੀ ਗੱਲ ਉੱਠੀ ਕਿ ਕੀ ਵਰਤਾਰਾ ਹੋਇਆ।
ਜੀ। ਹੂੰ ਬਿਲਕੁਲ।
ਸਰਕਾਰਾਂ ਕਿਸੇ ਉਹਨਾਂ ਵਿਅਕਤੀਆਂ ਨੂੰ ਤਾਂ ਰਿਹਾ ਕਰ ਸਕਦੀਆਂ ਜਿਨ੍ਹਾਂ ਦਾ ਆਚਰਣ ਚੰਗਾ ਹੋਵੇ, ਜਿਨ੍ਹਾਂ ਤੇ ਕੋਈ ਦਾਗ ਨਾ ਹੋਵੇ।
ਹੂੰ
ਇੱਕ ਅਜਿਹੇ ਵਿਅਕਤੀ ਜਿਹੜੇ ਦੀਆਂ ਘਿਨਾਉਣੀਆਂ ਹਰਕਤਾਂ ਦੇ ਨਾਲ ਜੁੜੇ ਹੋਏ ਹੋਣ ਤੇ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਰਿਹਾ ਕਰ ਦਿੱਤਾ ਜਾਵੇ, ਬਹੁਤ ਵੱਡਾ ਸਵਾਲ ਗੁਜਰਾਤ ਸਰਕਾਰ ਤੇ ਤਾਂ ਉੱਠਿਆ ਹੀ ਉੱਠਿਆ।
ਜੀ। ਹੂੰ ਜੀ।
ਗੁਜਰਾਤ ਸਰਕਾਰ ਤੇ ਇਸ ਕਰਕੇ ਵੀ ਉੱਠ ਰਿਹਾ ਸੀ ਕਿਉਂਕਿ ਭਾਜਪਾ ਦੀ ਸਰਕਾਰ ਹੈ, ਮੰਨਿਆ ਜਾਂਦਾ ਹੈ ਕਿ ਬੜੀ ਤਾਕਤਵਰ ਹੈ ਸਾਡੇ ਕੇਂਦਰ ਦੇ ਵਿੱਚ ਭਾਜਪਾ, ਸੂਬਿਆਂ 'ਚ ਭਾਜਪਾ, ਤੇ ਜਿਹੜਾ ਫੈਸਲਾ ਲਿਆ ਗਿਆ ਫਿਰ ਬਾਨੋ ਜਿਹੜੀ ਘੱਟ ਗਿਣਤੀ ਭਾਈਚਾਰੇ ਨਾਲ ਜੁੜੀ ਵੀ, ਸੋ ਇਸ ਕਰਕੇ ਇਹ ਵੀ ਲੱਗਦਾ ਸੀ ਕਿ ਇਹ ਵੀ ਘੱਟ ਗਿਣਤੀ ਜਿਹੜਾ ਭਾਈਚਾਰਾ ਹੈ ਉਹਦੇ ਨਾਲ ਜੇ ਜ਼ਿਆਦਤੀਆਂ ਵੀ ਹੁੰਦੀਆਂ, ਜਿੱਦਾਂ ਤੁਸੀਂ ਜ਼ਿਕਰ ਕੀਤਾ ਨਾ ਕਿ ਸਿੱਖ ਜਥੇਬੰਦੀਆਂ ਕਹਿੰਦੀਆਂ ਜੇ ਉਹਨਾਂ ਨੂੰ ਰਿਹਾ ਕੀਤਾ ਜਾ ਸਕਦਾ ਹੈ, ਛੱਡਿਆ ਜਾ ਸਕਦਾ ਹੈ, ਤਾਂ ਸਿੱਖ ਬੰਦੀਆਂ ਉਹਨਾਂ ਦੀ ਰਿਹਾਈ ਬਾਰੇ ਗੱਲ ਕਿਉਂ ਨਹੀਂ ਹੋ ਸਕਦੀ?
ਹੂੰ ਬਿਲਕੁਲ। ਜੀ। ਹੂੰ ਜੀ। ਹੂੰ ਹੂੰ ਬਿਲਕੁਲ।
ਸੋ ਘੱਟ ਗਿਣਤੀ ਭਾਈਚਾਰੇ ਦਾ ਮਾਮਲਾ ਵੀ ਇਹਦੇ ਨਾਲ ਜੁੜਿਆ ਸੀ।
ਹੂੰ
ਮੈਂ ਸਮਝਦਾ ਕਿ ਸੁਪਰੀਮ ਕੋਰਟ ਨੇ ਬਹੁਤ ਹੀ ਨਿਆਂ ਵਾਲਾ ਫੈਸਲਾ ਸੁਣਾਇਆ।
ਜੀ।
ਉਸ ਨੇ ਕਿਹਾ ਕਿ ਗੁਜਰਾਤ ਸਰਕਾਰ ਦਾ ਫੈਸਲਾ ਬਿਲਕੁਲ ਗਲਤ ਹੈ, ਜਿਹੜੀ ਛੋਟ ਦਿੱਤੀ ਗਈ ਸੀ ਉਹ ਛੋਟ ਰੱਦ ਕੀਤੀ ਗਈ ਹੈ।
ਹੂੰ ਹੂੰ
ਹੁਣ ਵਿਸਤਾਰ ਦੇ ਵਿੱਚ ਜਦੋਂ ਫੈਸਲੇ ਦੀਆਂ ਕਾਪੀਆਂ ਪਰਤਾਂ ਆਉਣਗੀਆਂ ਤਾਂ ਪਤਾ ਲੱਗੇਗਾ ਕਿੰਨੇ ਦਿਨ ਹੋਰ ਉਹਨਾਂ ਨੂੰ ਮਿਲਦੇ ਆ ਦੁਬਾਰਾ ਜੇਲ੍ਹ 'ਚ ਜਾਣ ਦੇ ਲਈ, ਕਾਰਵਾਈ ਹੁੰਦੀ ਉਹਨਾਂ ਦੇ ਖਿਲਾਫ।
ਹੂੰ ਜੀ।
ਪਰ ਇੱਕ ਗੱਲ ਤੈਅ ਹੈ ਕਿ ਸੁਪਰੀਮ ਕੋਰਟ ਦਾ ਫੈਸਲਾ ਹੁਣ ਇਹ ਫੈਸਲਾ ਉਲਟਾਇਆ ਨਹੀਂ ਜਾ ਸਕਦਾ।
ਹੂੰ
ਉਹ 11 ਦੇ 11 ਜਿਹੜੇ ਵਿਅਕਤੀ ਜਿਹੜੇ ਦੋਸ਼ੀ ਰਹੇ ਆ, ਜਿਨ੍ਹਾਂ ਨੂੰ ਗੁਜਰਾਤ ਸਰਕਾਰ ਨੇ ਰਿਹਾ ਕੀਤਾ, ਸਮੇਂ ਤੋਂ ਪਹਿਲਾਂ ਰਿਹਾ ਕੀਤਾ, ਉਹਨਾਂ ਨੂੰ ਹੁਣ ਦੁਬਾਰਾ ਜੇਲ੍ਹ ਦੇ ਵਿੱਚ ਜਾਣਾ ਪਏਗਾ।
ਹੂੰ ਜੀ। ਹੂੰ ਹੂੰ
ਕੌਮੀ ਪੱਧਰ ਤੇ ਮੈਂ ਸਮਝਦਾ ਕਿ ਅੱਜ ਦੀ ਜਦੋਂ ਆਪਾਂ ਚਰਚਾ ਛੇੜ ਰਹੇ ਹਾਂ, ਸਭ ਤੋਂ ਵੱਡਾ ਮਾਨਵੀ ਅਧਿਕਾਰਾਂ ਨਾਲ ਜੁੜਿਆ ਹੋਇਆ ਮਾਮਲਾ।
ਜੀ,
ਇਸੇ ਕਰਕੇ ਜੋਤ ਕਹਿੰਦੇ ਕਿ ਅਜੇ ਵੀ ਇਸ ਦੇਸ਼ ਦੇ ਅੰਦਰ, ਚਾਹੇ ਆਪਾਂ ਮੀਡੀਆ ਦੇ ਵੱਡੇ ਹਿੱਸੇ ਦੀ ਗੱਲ ਕਰ ਲਈਏ, ਚਾਹੇ ਨਿਆਂਪਾਲਕਾ ਦੀ ਗੱਲ ਕਰ ਲਈਏ, ਕਿਧਰੇ ਨਾ ਕਿਧਰੇ ਜਿਹੜਾ ਹੈਗਾ ਨਿਆਂ ਤੇ ਇਨਸਾਫ, ਲੋਕਾਂ ਦਾ ਭਰੋਸਾ ਇਹਦੇ ਤੇ ਬਣਿਆ ਹੋਇਆ।
ਹੂੰ ਜੀ, ਹੂੰ ਬਿਲਕੁਲ।
ਅੱਜ ਵਾਲਾ ਜਿਹੜਾ ਫੈਸਲਾ, ਇਹਦੇ ਨਾਲ ਮੈਂ ਸਮਝਦਾ ਕਿ ਘੱਟ ਗਿਣਤੀਆਂ ਦੇ ਵਿੱਚ ਇੱਕ ਭਰੋਸੇਯੋਗਤਾ ਬਹਾਲ ਹੋਏਗੀ ਕਿ ਇਹ ਨਹੀਂ ਹੈ ਪੋਲੀਟੀਕਲ ਤੌਰ ਤੇ ਇੱਕ ਧਿਰ ਜਿਹੜੀ ਜਿਵੇਂ ਚਾਹੁੰਦੀ ਹੈ ਕਿ ਘੱਟ ਗਿਣਤੀਆਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਹੋਵੇ, ਘੱਟ ਗਿਣਤੀਆਂ ਦੇ ਖਿਲਾਫ ਕਿਸੇ ਨੇ ਕਾਰਵਾਈ ਕੀਤੀ ਹੋਵੇ, ਉਹਨੂੰ ਰਿਲੈਕਸੇਸ਼ਨ ਦੇਣੀ ਹੋਵੇ, ਤਾਂ ਜਿਹੜੀ ਸਮੇਂ ਦੀ ਸਰਕਾਰ ਹੈ, ਹਕੂਮਤ ਹੈ, ਉਹ ਦੇ ਸਕਦੀ ਹੈ।
ਹੂੰ ਜੀ, ਹੂੰ ਜੀ, ਹੂੰ
ਪਰ ਸੁਪਰੀਮ ਕੋਰਟ ਨੇ ਅੱਜ ਇਸ ਧਾਰਨਾ ਨੂੰ ਰੱਦ ਕਰ ਦਿੱਤਾ ਕਿ ਦੇਸ਼ ਦੇ ਅੰਦਰ ਕਾਨੂੰਨ ਨਿਆਂ ਦੀ ਵਿਵਸਥਾ ਹੈ।
ਜੀ, ਹੂੰ
ਇਹ ਨਹੀਂ ਹੈ ਕਿ ਜੇ ਕਿਸੇ ਸਰਕਾਰ ਦਾ ਦਿਲ ਕਰਦਾ ਜਾਂ ਵੋਟਾਂ ਲੈਣੀਆਂ ਕਿ ਬਹੁ ਗਿਣਤੀ ਨੂੰ ਕਿਵੇਂ ਖੁਸ਼ ਕਰਨਾ ਹੈ, ਤਾਂ ਤੁਸੀਂ ਉਸ ਢੰਗ ਦੇ ਨਾਲ ਜਿਹੜਾ ਹੈਗਾ ਉਹ ਫੈਸਲਾ ਦੇ ਦਿਓ, ਸੁਣਾ ਦਿਓ।
ਜੀ, ਹੂੰ
ਦੇਖੋ, ਜਦੋਂ 11 ਦੇ 11 ਵਿਅਕਤੀਆਂ ਨੂੰ ਰਿਹਾ ਕੀਤਾ ਗਿਆ, ਉਹਨਾਂ ਤੋਂ ਤਿੰਨ ਚਾਰ ਤਾਂ ਜੋਤ ਅਜਿਹੇ ਸੀ ਜਿਨ੍ਹਾਂ ਤੇ ਪਹਿਲਾਂ ਹੀ ਜਿਹੜਾ ਹੈਗਾ ਬਹੁਤ ਵੱਡੇ ਹੋਰ ਸੀਰੀਅਸ ਕਿਸਮ ਦੇ ਇਲਜ਼ਾਮ ਵੀ ਸੀ।
ਜੀ, ਹੂੰ ਹੂੰ ਬਿਲਕੁਲ ਬਿਲਕੁਲ।
ਔਰ ਅਦਾਲਤਾਂ ਨੇ ਕਿਹਾ ਸੀ ਕਿ ਇਹਨਾਂ ਦੀ ਜ਼ਮਾਨਤ ਹੋ ਨਹੀਂ ਸਕਦੀ।
ਹੂੰ
ਉਹਨਾਂ ਦੀ ਜ਼ਮਾਨਤ ਤਾਂ ਹੋ ਨਹੀਂ ਸਕਦੀ, ਪਰ ਉਹਨੂੰ ਰਿਹਾ ਕਰ ਦਿੱਤਾ ਗਿਆ।
ਜੀ, ਹੂੰ
ਇਹ ਕੈਸਾ ਫੈਸਲਾ ਸੀ ਗੁਜਰਾਤ ਸਰਕਾਰ ਦਾ?
ਹੂੰ
ਫਿਰ ਇਹਦੇ ਨਾਲ ਹੋਰ ਵੀ ਇੱਕ ਜੁੜਿਆ ਹੋਇਆ ਹੈ ਮਾਮਲਾ ਹੈ ਕਿ ਮਾਮਲਾ ਤਾਂ ਚੱਲਿਆ ਹੈ ਮਹਾਰਾਸ਼ਟਰ ਸਰਕਾਰ ਦੇ ਵਿੱਚ, ਉੱਥੇ ਜਿਹੜਾ ਹੈਗਾ ਕੇਸ ਚੱਲੀ, ਮਹਾਰਾਸ਼ਟਰ ਸੂਬੇ ਦੇ ਅੰਦਰ ਸਾਰਾ ਕੇਸ ਚੱਲਿਆ।
ਜੀ, ਹੂੰ ਜੀ, ਹੂੰ
ਉੱਥੋਂ ਦੇ ਮਹਾਰਾਸ਼ਟਰ ਜਿਹੜੀ ਸਰਕਾਰ ਆ, ਉਸ ਕੇਸ ਬਾਰੇ ਤਾਂ ਕੋਈ ਫੈਸਲਾ ਲੈ ਸਕਦੀ ਸੀ, ਦੱਸ ਸਕਦੀ ਸੀ ਉਹ ਕਿਸ ਤਰ੍ਹਾਂ ਦਾ ਉਹਨਾਂ ਦਾ ਕਿਰਦਾਰ ਸੀ, ਕਰੈਕਟਰ ਸੀ ਰਿਹਾ, ਜੇਲ੍ਹ 'ਚ ਜਾ ਕੇ ਕਿੱਦਾਂ ਉਹਨਾਂ ਦਾ ਵਤੀਰਾ ਸੀ।
ਹੂੰ ਜੀ,
ਗੁਜਰਾਤ ਸਰਕਾਰ ਦਾ ਤਾਂ ਕੋਈ ਅਧਿਕਾਰ ਹੀ ਨਹੀਂ ਸੀ ਬਣਦਾ ਕਿ ਮਹਾਰਾਸ਼ਟਰ ਸੂਬੇ 'ਚ ਮਾਮਲਾ ਚੱਲਿਆ, ਕਿਉਂਕਿ ਕੇਸ ਨਾਲ ਤਬਦੀਲ ਹੋ ਗਿਆ ਸੀ।
ਹੂੰ ਜੀ,
ਗੁਜਰਾਤ ਤੋਂ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨ ਦੇ ਉੱਤੇ ਹੀ ਇਹ ਜਿਹੜਾ ਮਾਮਲਾ ਮਹਾਰਾਸ਼ਟਰ 'ਚ ਗਿਆ ਸੀ, ਉੱਥੇ ਕੇਸ ਚੱਲਿਆ ਤੇ ਗੁਜਰਾਤ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਕਿ ਇਹਨਾਂ ਦਾ ਆਚਰਣ ਬੜਾ ਚੰਗਾ ਹੈ।
ਹੂੰ ਜੀ, ਹੂੰ
ਤੁਸੀਂ ਦੇਖੋ, ਜਿਨ੍ਹਾਂ ਤੇ ਐਡੇ ਵੱਡੇ ਸੀਰੀਅਸ ਕਿਸਮ ਦੇ ਇਲਜ਼ਾਮ ਹੋਣ, ਦੋਸ਼ ਲੱਗੇ ਹੋਣ, ਮਾਨਵੀ ਅਧਿਕਾਰਾਂ ਦੀ ਸ਼ਰੇਆਮ ਉਲੰਘਣਾ ਕਰਨ ਵਾਲੇ ਲੋਕ ਹੋਣ, ਉਹਨਾਂ ਨੂੰ ਜਦੋਂ ਸਮੇਂ ਤੋਂ ਪਹਿਲਾਂ ਰਿਹਾ ਕੀਤਾ ਜਾਵੇ, ਫਿਰ ਜੋ ਸਵਾਲ ਤਾਂ ਉੱਠਣੇ ਹੀ ਉੱਠਣੇ ਆ।
ਜੀ, ਹੂੰ ਜੀ, ਬਿਲਕੁਲ।
ਬੰਦੀ ਸਿੰਘਾਂ ਦੀ ਰਿਹਾਈ ਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਇਸੇ ਕਰਕੇ ਗੱਲ ਉੱਠਦੀ ਹੈ ਨਾ ਕਿ ਉਹਨਾਂ ਦਾ ਇੱਕ ਵੱਖਰੀ ਕਿਸਮ ਦਾ ਮਾਮਲਾ, ਉਹਨਾਂ ਨੇ ਇੱਕ ਸਮੇਂ ਦੀ ਹਕੂਮਤ ਨੇ ਜ਼ਿਆਦਤੀਆਂ ਕੀਤੀਆਂ, ਉਸ ਜ਼ਿਆਦਤੀਆਂ ਦੇ ਖਿਲਾਫ ਉਹਨਾਂ ਨੇ ਭਾਵਨਾਵਾਂ 'ਚ ਬਹਿ ਕੇ ਇੱਕ ਲੜਾਈ ਲੜੀ।
ਹੂੰ ਜੀ, ਹੂੰ ਬਿਲਕੁਲ।
ਫਿਰ ਵੀ ਸਰਕਾਰਾਂ ਨੇ, ਸਮੇਂ ਦੀ ਹਕੂਮਤ ਨੇ, ਅਦਾਲਤਾਂ ਨੇ ਜਿੰਨੀਆਂ ਸਜ਼ਾਵਾਂ ਉਹਨਾਂ ਨੂੰ ਸੁਣਾਈਆਂ, ਉਹਨਾਂ ਨੇ ਭੁਗਤੀਆਂ।
ਹੂੰ ਹੂੰ
ਉਹ ਭੁਗਤਣ ਤੋਂ ਬਾਅਦ ਉਹ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ। ਹੁਣ ਸਵਾਲ ਇਹ ਸੀ, ਉਹ ਕਹਿੰਦੇ ਵੀ ਸਾਨੂੰ ਤਾਂ ਇਸ ਕਰਕੇ ਬਾਹਰ ਨਹੀਂ ਕੀਤਾ ਜਾ ਰਿਹਾ ਸਜ਼ਾਵਾਂ ਭੁਗਤਣ ਦੇ ਬਾਵਜੂਦ ਵੀ।
ਹੂੰ
ਦੂਜੇ ਪਾਸੇ ਜਿਹੜੇ ਕ੍ਰਿਮੀਨਲ ਲੋਕ ਹੈ, ਜਿਹੜੇ ਅਜੇ ਸਜ਼ਾ ਭੁਗਤ ਰਹੇ ਸੀ, ਉਹਨਾਂ ਨੂੰ ਸਮੇਂ ਤੋਂ ਪਹਿਲਾਂ ਹੀ ਰਿਹਾ ਕਰ ਦਿੱਤਾ ਗਿਆ।
ਜੀ,
ਸੋ ਬਹੁਤ ਵੱਡਾ ਕੰਟਰੋਵਰਸ਼ਲ ਮਾਮਲਾ ਸੀ।
ਉਂਝ ਵੀ ਜਿਹੜੇ ਕਾਨੂੰਨੀ ਮਾਹਰ ਹੈ, ਉਹਨਾਂ 'ਚ ਇਹ ਵੀ ਹੈਗੀ ਆ ਗੱਲ, ਧਾਰਨਾ ਹੈਗੀ ਆ ਕਿ ਜਿਹਨੂੰ ਉਮਰ ਕੈਦ ਦੀ ਸਜ਼ਾ ਹੋ ਜਾਂਦੀ ਹੈ ਨਾ, ਉਸ ਨੂੰ ਜੋ ਸਮੇਂ ਤੋਂ ਪਹਿਲਾਂ ਰਿਹਾ ਕੀਤਾ ਹੀ ਨਹੀਂ ਜਾ ਸਕਦਾ ਜਦ ਤੱਕ ਫਿਰ ਉਮਰ ਕੈਦ ਦਾ ਮੀਨਿੰਗ ਕੀ ਰਹਿ ਗਿਆ?
ਜੀ ਜੀ।
ਜੇ ਸਮੇਂ ਤੋਂ ਪਹਿਲਾਂ ਹੀ ਰਿਹਾ ਹੋ ਗਿਆ, ਫਿਰ ਉਮਰ ਕੈਦ ਤਾਂ ਹੋਈ ਨਾ ਨਾ, ਹੋਰ ਕੋਈ ਨਾਂ ਤਾਂ ਦਿੱਤਾ ਜਾ ਸਕਦਾ।
ਬਿਲਕੁਲ।
ਸੋ ਸੁਪਰੀਮ ਕੋਰਟ ਦਾ ਬੜਾ ਵੱਡਾ ਫੈਸਲਾ, ਮੈਂ ਸਮਝਦਾ ਇਸ ਦੇਸ਼ ਦੇ ਅੰਦਰ ਲੋਕਾਂ ਦਾ ਮੁੜ ਕੇ ਇੱਕ ਨਵੇਂ ਸਿਰੇ ਤੋਂ ਜਮਹੂਰੀਅਤ ਦੀ ਗੱਲ ਕਰ ਲਈਏ ਆਪਾਂ, ਡੈਮੋਕ੍ਰੇਸੀ ਦੀ ਗੱਲ ਕਰ ਲਈਏ ਔਰ ਇਸੇ ਤਰੀਕੇ ਨਾਲ ਜਿਹੜਾ ਨਿਆਂ ਪ੍ਰਣਾਲੀ ਦੀ ਗੱਲ ਕਰ ਲਈਏ, ਇਹ ਕੇਸ ਦਾ ਫੈਸਲਾ ਇੱਕ ਬਹੁਤ ਵੱਡੀ ਭਰੋਸੇਯੋਗਤਾ ਪੈਦਾ ਕਰੇਗਾ।
ਜੀ
ਜਿਹੜੇ ਪੀੜਤ ਪਰਿਵਾਰ ਹੈ, ਉਹਨਾਂ ਲਈ ਤਾਂ ਨਿਆਂ ਤੇ ਇਨਸਾਫ ਦੀ ਗੱਲ ਹੈ ਹੀ ਹੈ।
ਜੀ
ਮੈਂ ਸਮਝਦਾ ਕਿ ਜਿਹੜੇ ਬਾਕੀ ਵੀ ਦੇਸ਼ ਦੇ ਲੋਕ ਹੈ, ਜਿਹੜੇ ਘੱਟ ਗਿਣਤੀਆਂ ਨਾਲ ਸੰਬੰਧ ਰੱਖਦੇ ਆ ਜਾਂ ਜਿਹੜੇ ਸਮਝਦੇ ਆ ਕਿ ਜ਼ਾਤੀ ਇਸ ਕਰਕੇ ਹੁੰਦੀ ਹੈ ਕਿ ਅਸੀਂ ਘੱਟ ਗਿਣਤੀਆਂ ਬਾਰੇ ਸੰਬੰਧਿਤ ਹੈਗੇ ਆ, ਸਾਡੇ ਨਾਲ ਕਹਿੰਦੇ ਜ਼ਾਤੀ ਹੋਵੇ ਤਾਂ ਕੋਈ ਸੁਣਵਾਈ ਨਹੀਂ, ਸਾਡੇ ਖਿਲਾਫ ਸੁਣਵਾਈ ਹੋਵੇ ਤਾਂ ਕੋਈ ਸੁਣਵਾਈ ਨਹੀਂ।
ਜੀ ਜੀ ਜੀ
ਸੋ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ, ਮੈਂ ਸਮਝਦਾ ਕਿ ਬਹੁਤ ਵੱਡੀ ਰਾਹਤ ਹੈ, ਬਹੁਤ ਵੱਡੀ ਰੋਸ਼ਨੀ, ਚਾਨਣ ਮਨਾਰਾ, welcome ਬਣਦਾ ਇਸ ਫੈਸਲੇ ਦਾ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਇੱਕ ਪਾਸੇ ਤਾਂ ਜਿਹੜੇ ਕਾਂਗਰਸ ਦੇ ਨਵੇਂ ਇੰਚਾਰਜ ਬਣੇ ਨੇ ਦੇਵੇਂਦਰ ਯਾਦਵ, ਉਹ ਪੰਜਾਬ ਦੌਰੇ ਤੇ ਨੇ, ਅੱਜ ਉਹ ਅੰਮ੍ਰਿਤਸਰ ਨਤਮਸਤਕ ਹੋਣਗੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਬੈਠਕਾਂ ਵੀ ਪੰਜਾਬ ਦੇ ਵਿੱਚ ਕੀਤੀਆਂ ਜਾਣੀਆਂ।
ਜੀ।
ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜੋ ਰੈਲੀਆਂ ਦਾ ਐਲਾਨ ਕੀਤਾ ਹੋਇਆ, ਉਸ ਨੂੰ ਲੈ ਕੇ ਵੀ ਨਵੀਂ ਹੀ ਚਰਚਾ ਛਿੜੀ ਹੋਈ ਹੈ, ਕਿਉਂਕਿ ਜਿਹੜੇ ਅੱਧੇ ਕਾਂਗਰਸੀ ਲੀਡਰ ਨੇ ਉਹ ਨਵਜੋਤ ਸਿੰਘ ਸਿੱਧੂ ਦੇ ਨਾਲ ਨੇ। ਤਾਂ ਕਾਫੀ ਕਹਿੰਦੇ ਕਿ ਰੈਲੀਆਂ ਨੂੰ ਵੀ ਭਰਵਾਂ ਹੁੰਗਾਰਾ ਮਿਲਿਆ ਤੇ ਨਵਜੋਤ ਸਿੰਘ ਸਿੱਧੂ ਇਕੱਲੇ ਹੀ ਗਰਜਦੇ ਦਿਖਾਈ ਦੇ ਰਹੇ ਨੇ ਕਾਂਗਰਸ ਦੇ ਅੰਦਰ।
ਜਿਸ ਮਾਮਲੇ ਦੀ ਆਪਾਂ ਗੱਲ ਕਰ ਰਹੇ ਹਾਂ ਜਤਿੰਦਰ, ਬਹੁਤ ਅਹਿਮ ਇਸ਼ੂ ਹੈਗਾ।
ਬਿਲਕੁਲ।
ਅਸੀਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਇਹ ਗੱਲ ਸਾਂਝੀ ਕਰਨੀ ਚਾਹਾਂਗੇ। ਅਕਸਰ ਇਹ ਕਿਹਾ ਜਾਂਦਾ ਹੈ ਕਿ ਜਦੋਂ ਕਿਸੇ ਨੇਤਾ ਦੀ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਧੂਣੀਆਂ ਤੇ ਚਰਚਾ ਹੋਣ ਲੱਗ ਜੇ, ਤਾਂ ਸਮਝੋ ਕਿ ਉਸ ਦੀ ਲਹਿਰ ਜਿਹੜੀ ਹੈਗੀ ਹੈ ਤੁਰ ਪਈ ਹੈ। ਹੁਣ ਨਵਜੋਤ ਸਿੱਧੂ ਨੇ ਜਿਹੜਾ ਮਹਿਰਾਜ ਰੈਲੀ ਕੀਤੀ, ਉੱਥੇ ਭਰਵਾਂ ਇਕੱਠ।
ਜੀ
ਹੁਣ ਕੋਟ ਸ਼ਮੀਰ ਜਿਹੜਾ ਉਹ ਵੀ ਬਠਿੰਡੇ ਜ਼ਿਲ੍ਹੇ ਦਾ ਇੱਕ ਹਿੱਸਾ ਹੈਗਾ, ਦਿਹਾਤੀ ਖੇਤਰ ਹੈ, ਉੱਥੇ ਵੱਡਾ ਭਰਵਾਂ ਇਕੱਠ, ਤੇ ਹੁਣ ਹੁਸ਼ਿਆਰਪੁਰ ਰੈਲੀ ਕੀਤੀ ਜਾ ਰਹੀ ਹੈ।
ਜੀ
ਉਸ ਤੋਂ ਬਾਅਦ ਉਸਨੇ ਐਲਾਨ ਕਰਤਾ ਕਿ ਮੋਗੇ 'ਚ ਵੀ ਰੈਲੀ ਕੀਤੀ ਜਾਏਗੀ। ਸੋ ਨਵਜੋਤ, ਇਹ ਲੱਗਦਾ ਹੈ ਜਿਸ ਤਰੀਕੇ ਨਾਲ ਨਵਜੋਤ ਨੇ ਗੱਲ ਕੀਤੀ ਹੈ ਇਸ ਮੁੱਦੇ ਤੇ ਕਿ ਵੱਖ-ਵੱਖ ਖੇਤਰਾਂ 'ਚ ਕਿਵੇਂ ਰੈਲੀਆਂ ਕਰਨੀਆਂ, ਨਵਜੋਤ ਲੱਗਦਾ ਹੈ ਕਿ ਹੁਣ ਇੱਕ ਨੇਤਾ ਦੇ ਤੌਰ ਤੇ ਉੱਭਰ ਕੇ ਸਾਹਮਣੇ ਆ ਗਿਆ, ਇੱਕ ਲਹਿਰ ਦੇ ਤੌਰ ਤੇ ਉਸ ਨੂੰ ਜਿਹੜਾ ਵੱਡਾ ਹੰਗਾਰਾ ਜਿਹੜਾ ਹੈਗਾ ਮਿਲਦਾ ਨਜ਼ਰ ਆ ਰਿਹਾ, ਜਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਇਸ ਵੇਲੇ ਬਣੀਆਂ ਹੋਈਆਂ।
ਜੀ ਜੀ
ਔਰ ਦੇਖੋ ਫਿਰ ਉਹਦਾ ਗੱਲ ਕਰਨ ਦਾ ਜਿਹੜਾ ਲਹਿਜ਼ਾ ਜਿਹੜਾ ਹੈਗਾ, ਜਿਸ ਤਰੀਕੇ ਨਾਲ ਨਵਜੋਤ ਆਪਣੀ ਗੱਲ ਕਹਿੰਦਾ ਹੈ, ਉਹਨੇ ਆਪਾਂ ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਨਤਮਸਤਕ ਹੋਇਆ ਪਹਿਲਾਂ, ਹੁਣ ਦਮਦਮਾ ਸਾਹਿਬ ਜਾ ਕੇ ਉੱਥੇ ਅਕਾਲ ਤਖਤ ਜਿਹਦਾ ਉੱਥੇ ਨਤਮਸਤਕ ਹੋਇਆ, ਦਮਦਮਾ ਸਾਹਿਬ ਤਖਤ ਸਾਹਿਬ ਤੇ ਵੀ ਉੱਥੇ ਜਾ ਕੇ ਨਤਮਸਤਕ ਹੋਇਆ।
ਜੀ
ਇੰਨੇ ਹੀ ਨਹੀਂ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਜਾ ਕੇ ਮੁਲਾਕਾਤ ਕੀਤੀ।
ਜੀ
ਔਰ ਜਿਹੜਾ ਉਹਦੀ ਬੋਲਚਾਲ ਦਾ ਲਹਿਜ਼ਾ, ਉਹਦੀ ਭਾਸ਼ਾ ਜਿਹੜੀ ਹੈਗੀ ਹੈ, ਉਹਦੀ ਈਡੀਅਮ ਜਿਹੜੇ ਹੈਗੇ ਆ ਨਾ, ਉਹ ਵੀ ਸਾਡੇ ਪਿਛੋਕੜ ਚੋਂ, ਧਾਰਮਿਕ ਖੇਤਰ ਚੋਂ ਚੁਣੇ ਜਾਂਦੇ ਆ ਕਿ ਹੁਣ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦਾ ਹੈ, ਪੰਜਾਬੀਅਤ ਦੀ ਗੱਲ ਕਰਦਾ ਹੈ, ਇੱਦਾਂ ਹੀ ਜਿਹੜੇ ਹੈ ਗੁਰੂ ਸਾਹਿਬਾਨ ਦੀ ਗੱਲ ਕਰਦਾ ਹੈ ਤੇ ਪੰਜਾਬ ਕਿਸ ਤਰੀਕੇ ਨਾਲ ਆਪਣੀ ਵਿਰਾਸਤ ਦੀ ਗੱਲ ਕਰਦਾ ਹੈ।
ਜੀ ਜੀ
ਕਿਤੇ ਲੱਗਦਾ ਜਿਹੜੀ ਪੰਜਾਬੀ, ਦੇਖੋ ਕਾਂਗਰਸ ਦੇ ਤੌਰ ਤੇ, ਕਾਂਗਰਸ ਦੇ ਨੇਤਾ ਦੇ ਤੌਰ ਤੇ ਉਹ ਵਿਚਰ ਰਿਹਾ, ਪਰ ਕਿਧਰੇ ਮੈਨੂੰ ਲੱਗਦਾ ਕਿ ਜਿਹੜੀ ਪੰਜਾਬੀਅਤ ਦੀ ਜਿਹੜੀ ਰੂਹ ਹੈ ਅੰਦਰੋਂ, ਉਸ ਨੂੰ ਟੁੰਬਣ ਦਾ ਵੀ ਨਵਜੋਤ ਸਿੱਧੂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾਂਦਾ। ਸੋ ਜਿਸ ਤਰ੍ਹਾਂ ਦੀਆਂ ਸਥਿਤੀਆਂ ਬਣੀਆਂ ਹੋਈਆਂ ਜਤਿੰਦਰ, ਇਸ ਮਾਮਲੇ 'ਚ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਇਹਦੀਆਂ ਰੈਲੀਆਂ ਨੂੰ ਜਿਵੇਂ ਹੁੰਗਾਰਾ ਮਿਲ ਰਿਹਾ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਨਵਜੋਤ ਸਿੱਧੂ ਨਾ ਰੁਕੇਗਾ ਨਾ ਝੁਕੇਗਾ। ਹੁਣ ਰੈਲੀਆਂ ਦੇ ਹੁੰਗਾਰੇ ਤੋਂ ਲੱਗਦਾ ਕਿ ਉਸ ਨੂੰ ਹੋਰ ਵੀ ਵੱਡਾ ਹੁਲਾਰਾ ਜਿਹੜਾ ਮਿਲੇਗਾ। ਔਰ ਕਾਂਗਰਸ ਪਾਰਟੀ ਨੂੰ ਵੀ ਮੈਨੂੰ ਲੱਗਦਾ ਵੀ ਕਿਧਰੇ ਨਾ ਕਿਧਰੇ ਇਹ ਸੋਚਣ ਤੇ ਮਜਬੂਰ ਹੋਣਾ ਪਏਗਾ ਕਿ ਆਮ ਲੋਕ, ਸਧਾਰਨ ਪੰਜਾਬੀ ਜਿਹੜੇ ਹੈਗੇ ਆ, ਉਹ ਦੇਖੋ ਕੱਲ੍ਹ ਕਿੰਨੀ ਜ਼ਿਆਦਾ ਠੰਡ ਸੀ, ਮੈਂ ਉਹਦਾ ਇਕੱਠ ਦੇਖ ਰਿਹਾ ਸੀ ਕਿਸ ਤਰ੍ਹਾਂ ਲੋਕ ਝੁੰਬਲ ਜੇ ਮਾਰ ਕੇ ਜਿਹੜਾ ਹੈਗਾ ਕੋਈ ਕੰਬਲ ਲਿਆ, ਕੋਈ ਆਪਾਂ ਮਾਲਵੇ ਵਾਲਿਆਂ ਕਿੱਦਾਂ ਖੇਸੀਆਂ ਦੀਆਂ ਬੁੱਕਲਾਂ ਜਿਹੀਆਂ ਮਾਰ ਕੇ ਲੋਕ ਜਿਹੜੇ ਬੈਠੇ ਸੀਗੇ ਜਿਹੜੇ ਹੈਗੇ ਉਹਦੀ ਰੈਲੀ ਸੁਣ ਰਹੇ ਸੀ।
ਜੀ, ਬਿਲਕੁਲ, ਬਿਲਕੁਲ, ਜੀ,
ਔਰ ਫਿਰ ਦੇਖੋ ਉਹ ਵਿਅਕਤੀ ਜਿਹਨੂੰ ਨਾ ਤਾਂ ਸਰਕਾਰ ਦੀ ਹਮਾਇਤ, ਨਾ ਹੀ ਪਾਰਟੀ ਦੇ ਵੱਡੇ ਆਗੂਆਂ ਦੀ ਹਮਾਇਤ, ਇਹਦੇ ਬਾਵਜੂਦ ਉਸਦੀ ਰੈਲੀ ਨੇ ਚਰਚਾ ਛੇੜਤੀ ਹੈ ਪੰਜਾਬ 'ਚ।
ਬਿਲਕੁਲ ਬਿਲਕੁਲ
ਚਰਚਾ ਦੇਖੋ ਦੋ ਤਰ੍ਹਾਂ ਦੀ ਚਰਚਾ ਹੁੰਦੀ ਹੈ, ਕਾਮਯਾਬ ਹੋਵੇ ਤਾਂ ਵੀ ਚਰਚਾ ਹੈ, ਰੈਲੀ ਫਲਾਪ ਹੋ ਜੇ ਤਾਂ ਵੀ ਚਰਚਾ ਹੈ।
ਜੀ,
ਹੁਣ ਇਹ ਰੈਲੀ ਕਾਮਯਾਬੀ ਦੀ ਇੱਕ ਵਜ੍ਹਾ ਬਣੀ ਹੈ ਜਿਹਦੇ ਕਰਕੇ ਚਰਚਾ ਜਿਹੜੀ ਹੈਗੀ ਹੈ ਛਿੜੀ ਹੈ ਤੇ ਲੋਕਾਂ ਦਾ ਹੁੰਗਾਰਾ ਹੈ। ਜੇ ਇੰਨੀ ਠੰਡ 'ਚ ਬਗੈਰ ਸਰਕਾਰ ਦੀ ਹਮਾਇਤ ਦੇ, ਬਗੈਰ ਆਪਣੀ ਪਾਰਟੀ ਦੇ ਸੀਨੀਅਰ ਆਗੂਆਂ, ਰਾਜਾ ਵੜਿੰਗ ਉੱਥੇ ਨਹੀਂ ਗਿਆ, ਪ੍ਰਤਾਪ ਬਾਜਵਾ ਉੱਥੇ ਨਹੀਂ ਗਿਆ, ਬਲਕਿ ਉਸ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਉੱਥੇ ਜਿਹੜੇ ਉੱਥੋਂ ਦੇ ਸਥਾਨਕ ਕਾਂਗਰਸੀ ਆਗੂ ਸੀ ਉਹਨਾਂ ਵੱਲੋਂ ਕਿਹਾ ਗਿਆ ਕਿ ਜੀ ਇਹ ਤੋਂ ਰੈਲੀ ਜਿਹੜੀ ਇਹਦੇ 'ਚ ਨਾ ਜਾਇਆ ਜਾਵੇ, ਇਹ ਕਾਂਗਰਸ ਦੀ ਰੈਲੀ ਨਹੀਂ, ਇਹ ਜਾਤੀ ਰੈਲੀ ਹੈ।
ਜੀ ਜੀ,
ਹਾਲਾਂਕਿ ਨਵਜੋਤ ਸਿੱਧੂ ਨੇ ਉੱਥੇ ਜਿਹੜੇ ਆਪਣੇ ਬੋਰਡ ਲਾਏ ਜਾਂ ਪੋਸਟਰ ਲਾਏ ਜਿਹੜੇ, ਉਹਨਾਂ ਤੇ ਰਾਜਾ ਵੜਿੰਗ ਦੀ ਫੋਟੋ ਵੀ ਸੀ, ਕੁਝ ਹੋਰ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਵੀ ਸੀ।
ਜੀ,
ਇਹਦੇ ਬਾਵਜੂਦ ਪ੍ਰਚਾਰ ਇਹ ਕੀਤਾ ਗਿਆ ਕਿ ਕਾਂਗਰਸ ਦੀ ਰੈਲੀ ਨਹੀਂ ਹੈ। ਸਿੱਧੂ ਨੇ ਕਿਹਾ ਕਿ ਜਿਹੜਾ ਉੱਥੇ ਨਾਅਰਾ ਦਿੱਤਾ, ਦੇਖੋ ਕੀ ਵਿਡੰਬਣਾ, ਦੇਖੋ ਕੀ ਹੈ, ਕਾਂਗਰਸ ਕੀ ਕਹਿ ਰਹੀ ਹੈ, ਰੈਲੀ 'ਚ ਕੀ ਆਵਾਜ਼ ਉੱਠ ਰਹੀ ਹੈ।
ਜੀ,
ਰੈਲੀ 'ਚ ਕਹਿ ਰਹੀ ਹੈ ਕਿ ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ, ਉੱਥੋਂ ਦਾ ਇਹ ਨਾਅਰਾ ਆ ਰਿਹਾ।
ਬਿਲਕੁਲ,
ਦੂਜੇ ਪਾਸੇ ਜਿਹੜੇ ਕਾਂਗਰਸੀ ਆਗੂ ਆ ਉਹ ਕਹਿ ਰਹੇ ਆ ਜੀ ਇਹ ਤਾਂ ਕਾਂਗਰਸ ਦੀ ਰੈਲੀ ਨਹੀਂ ਹੈ, ਇਹ ਤੋਂ ਦੂਰ ਰਿਹਾ ਜਾਵੇ, ਸਾਡੇ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ, ਮੈਨੂੰ ਲੱਗਦਾ ਹੈ ਕਿ ਕਾਂਗਰਸ ਪਾਰਟੀ ਲਈ ਵੀ ਮੁਸ਼ਕਲ ਹੋਏਗਾ ਨਵਜੋਤ ਸਿੱਧੂ ਨੂੰ ਰੋਕਣਾ ਤੇ ਲੋਕਾਂ ਦਾ ਹੁੰਗਾਰਾ ਆਉਣ ਵਾਲੇ ਦਿਨਾਂ 'ਚ। ਦੇਖੋ ਇਹੋ ਜਿਹੀ ਸਥਿਤੀ ਦੇ ਵਿੱਚ ਜਿੱਦਾਂ ਦਾ ਇਸ ਵੇਲੇ ਮਾਹੌਲ ਬਣਿਆ ਹੋਇਆ, ਵਾਤਾਵਰਨ ਬਣਿਆ ਹੋਇਆ, ਮੌਸਮ ਬਣਿਆ ਹੋਇਆ, ਨਾ ਤਾਂ ਅਕਾਲੀ ਦਲ ਨੂੰ ਕੋਈ ਬਹੁਤਾ ਵੱਡਾ ਹੁੰਗਾਰਾ ਮਿਲ ਰਿਹਾ, ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਨੂੰ ਕੋਈ ਬਹੁਤਾ ਵੱਡਾ ਹੁਲਾਰਾ ਨਹੀਂ ਮਿਲ ਰਿਹਾ।
ਜੀ,
ਇੱਕੋ ਇੱਕ ਵਿਅਕਤੀ ਹੈ ਜਿਹੜਾ ਆਪਣਾ ਜਿਵੇਂ ਕਹਿੰਦੇ ਰੜੇ ਮੈਦਾਨ ਦੇ ਵਿੱਚ ਚਾਦਰ ਵਿਛਾ ਕੇ ਆਪਣੀਆਂ ਰੈਲੀਆਂ ਕਰ ਰਿਹਾ ਤੇ ਲੋਕਾਂ ਨੂੰ ਭਰਵਾਂ ਹੁੰਗਾਰਾ। ਸੋ ਨਜ਼ਰਾਂ ਆਪਣੀਆਂ ਮੀਡੀਆ ਦੇ ਤੌਰ ਤੇ ਵੀ ਬਣੀਆਂ ਰਹਿਣਗੀਆਂ, ਪਰ ਇੱਕ ਤਰ੍ਹਾਂ ਦਾ ਚਰਚਾ ਉਹਨੇ ਇਹੋ ਜਿਹੀ ਕੜਾਕੇ ਦੀ ਠੰਡ 'ਚ ਚਰਚਾ ਜ਼ਰੂਰ ਸਿੱਧੂ ਦੀਆਂ ਰੈਲੀਆਂ ਨੇ ਪੰਜਾਬ 'ਚ ਛੇੜ ਦਿੱਤੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਇੰਨੀ ਕੜਾਕੇ ਦੀ ਠੰਡ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ, ਹਾਲਾਂਕਿ ਉਹਨਾਂ ਦੀਆਂ ਮੰਗਾਂ ਇੱਕੋ ਨੇ, ਪਰ ਵੱਖੋ ਵੱਖਰੇ ਤੌਰ ਤੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾਣੇ ਨੇ। 26 ਜਨਵਰੀ ਨੂੰ ਟਰੈਕਟਰ ਪਰੇਡ ਕੱਢੀ ਜਾਣੀ, ਤਾਂ ਉਸ ਤੋਂ ਬਾਅਦ ਜਿਹੜੀ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਵੀ ਕਹਿ ਦਈਏ ਕਿ ਪ੍ਰਦਰਸ਼ਨ ਕੀਤਾ ਜਾਣਾ।
ਜੀ।
ਦਿੱਲੀ ਕੂਚ ਦਾ ਐਲਾਨ ਉਹਨਾਂ ਵੱਲੋਂ ਕੀਤਾ ਗਿਆ ਤੇ ਨਾਲ ਹੀ ਜਿਹੜੇ ਲੋਕ ਨੇ ਉਹ ਵੀ ਵੱਡੀ ਗਿਣਤੀ ਵਿੱਚ ਉਹਨਾਂ ਨੂੰ ਇਕੱਠ ਕਰਨ ਦੇ ਲਈ, ਇਕੱਠੇ ਕਰਨ ਦੇ ਲਈ ਸ਼ਮੂਲੀਅਤ ਉਹਨਾਂ ਦੀ ਕੀਤੀ ਜਾਣੀ ਹੈ। ਕਹਿੰਦੇ ਕਿ ਔਰਤਾਂ ਤੇ ਬੱਚੇ ਵੀ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣਗੇ। ਸਰਕਾਰ ਨੂੰ ਰਹਿੰਦੀਆਂ ਮੰਗਾਂ ਲਾਗੂ ਕਰਵਾਉਣ ਦੇ ਲਈ, ਉਹ ਯਾਦ ਕਰਵਾਉਣ ਦੇ ਲਈ ਦਿੱਲੀ ਦੇ ਵੱਲ ਉਹਨਾਂ ਨੇ ਐਲਾਨ ਕੀਤਾ ਹੋਇਆ ਕੂਚ ਕਰਨ ਦਾ।
ਜਤਿੰਦਰ ਜੀ ਦੀ ਤੁਸੀਂ ਗੱਲ ਕਰ ਰਹੇ ਹੋ, ਅੱਜ ਆਪਣੇ ਪ੍ਰੋਗਰਾਮ ਤੋਂ ਪਹਿਲਾਂ ਮੇਰੀ ਸਰਵਣ ਸਿੰਘ ਪੰਧੇਰ, ਇਹ 18 ਜਥੇਬੰਦੀਆਂ ਦੇ ਜਿਹੜੇ ਸੀਨੀਅਰ ਆਗੂ ਆ, ਉਹਦੇ ਨਾਲ ਗੱਲਬਾਤ ਵੀ ਹੋ ਰਹੀ ਸੀ।
ਜੀ।
ਉਹਨੇ ਕਿਹਾ ਕਿ ਹੋਰ ਇੱਕ ਅੱਧ ਦਿਨ ਚ 10 ਜਨਵਰੀ ਨੂੰ ਚੰਡੀਗੜ੍ਹ ਦੇ ਚ ਬੁੱਧੀਜੀਵੀਆਂ ਦੀ, ਜਿਹਦੇ ਚ ਮੀਡੀਆ ਵਾਲੇ ਲੋਕ ਵੀ ਸ਼ਾਮਲ ਹੋਣਗੇ, ਪ੍ਰੋਫੈਸਰ ਵੀ ਸ਼ਾਮਲ ਹੋਣਗੇ, ਵੱਖ-ਵੱਖ ਖੇਤਰਾਂ ਦੇ ਮਾਹਰ ਵੀ ਸ਼ਾਮਲ ਹੋਣਗੇ, ਉਹਨਾਂ ਦੀ ਇੱਕ ਕਾਨਫਰੰਸ ਟਾਈਪ ਇੱਦਾਂ ਦੀ ਰਾਏ ਲੈਣ ਲਈ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਬੁਲਾਈ ਹੈ ਚੰਡੀਗੜ੍ਹ 'ਚ, ਜਿਹਦੇ 'ਚ ਫੇਰ ਮੰਥਨ ਕੀਤਾ ਜਾਏਗਾ ਕਿ ਜਿਹੜੇ ਪੰਜਾਬ ਦੇ ਇਸ਼ੂ ਆ, ਕਿਸਾਨੀ ਦੇ ਮੁੱਦੇ ਆ, ਉਹਨਾਂ ਮੁੱਦਿਆਂ ਤੇ ਕਿਵੇਂ ਅੱਗੇ ਵਧਿਆ ਜਾਵੇ।
ਜੀ। ਜੀ।
ਸੋ ਲੱਗਦਾ ਇੱਕ ਵਿਆਪਕ ਆਧਾਰ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਆਪਣਾ ਬਣਾ ਰਹੀਆਂ।
ਬਿਲਕੁਲ।
ਹੁਣ ਉਹ ਗੱਲ ਤਾਂ ਜਿਹੜਾ ਤਿੰਨ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਵਾਲਾ ਮਾਮਲਾ ਸੀਗਾ ਜਿਹੜੇ ਰੱਦ ਹੋਏ ਸੀ, ਉਹ ਇੱਕ ਸਿਖਰ ਸੀ, ਪਰ ਉਸ ਤੋਂ ਬਾਅਦ ਲੱਗਦਾ ਹੁਣ ਫੇਰ ਨਵੇਂ ਸਿਰੇ ਤੋਂ ਕਿਸਾਨੀ ਅੰਦੋਲਨ 'ਚ ਇੱਕ ਉਭਾਰ ਜਿਹੜਾ ਨਜ਼ਰ ਆ ਰਿਹਾ।
ਜੀ। ਬਿਲਕੁਲ। ਜੀ।
ਇਹਨਾਂ ਨੇ ਕਿਹਾ ਕਿ ਅਸੀਂ 13 ਫਰਵਰੀ ਨੂੰ ਮੁੜ ਕੇ ਦਿੱਲੀ ਵੱਲ ਕੂਚ ਕਰਾਂਗੇ, ਤੇ ਮੈਂ ਪੰਧੇਰ ਸਾਹਿਬ ਨੂੰ ਪੁੱਛਿਆ ਵੀ ਫਿਰ ਇੱਕ ਦਿਨ ਲਈ ਜਾਓਗੇ ਜਾਂ ਕਿੱਦਾਂ ਤੁਹਾਡਾ ਪ੍ਰੋਗਰਾਮ? ਉਹਨਾਂ ਦਾ ਕਹਿਣਾ ਸੀ ਜੀ 13 ਫਰਵਰੀ ਨੂੰ ਜਾ ਕੇ ਅਸੀਂ ਪੱਕੇ ਤੌਰ ਤੇ ਮੋਰਚਾ ਲਾ ਦਿਆਂਗੇ। ਫਿਰ ਦੇਖੋ ਜਿਹੜੇ ਦਰਸ਼ਕ ਆਪਾਂ ਨੂੰ ਸੁਣ ਰਹੇ ਆ, ਦੇਖ ਰਹੇ, ਉਹਨਾਂ ਦੇ ਕਈ ਵੀ ਸਵਾਲ ਹੋ ਸਕਦਾ ਹੈ ਕਿ ਵੀ ਕੀ ਇਹ 18 ਜਥੇਬੰਦੀਆਂ ਹੀ ਹੋਣਗੀਆਂ ਜਾਂ ਬਾਕੀ ਜਥੇਬੰਦੀਆਂ ਵੀ ਸ਼ਾਮਲ ਹੋ ਸਕਦੀਆਂ?
ਬਿਲਕੁਲ ਬਿਲਕੁਲ।
ਮੈਂ ਪੰਧੇਰ ਜੀ ਨੂੰ ਪੁੱਛਿਆ, ਮੈਂ ਪੰਧੇਰ ਸਾਹਿਬ ਬਾਕੀ ਜਥੇਬੰਦੀਆਂ ਦਾ ਕੀ ਬਣੇਗਾ? ਅੱਗੇ ਤਾਂ ਦੇਖੋ ਸਾਰੇ ਕਿਸਾਨ ਆਗੂ ਜਥੇਬੰਦੀਆਂ ਇੱਕ ਸੀਗੀਆਂ, ਤੁਸੀਂ ਦਬਾਅ ਬਣਾ ਲਿਆ, ਹੁਣ ਤੁਸੀਂ 18 ਦਾ ਹੈਗੇ ਹੋ, 18 ਤੋਂ ਇਲਾਵਾ ਹੋਰ ਜਥੇਬੰਦੀਆਂ ਵੀ ਆ ਜਿਨ੍ਹਾਂ 'ਚ ਤਾਕਤ ਹੈਗੀ ਆ, ਜਿਵੇਂ ਫਾਰ ਐਗਜ਼ਾਮਪਲ ਉਗਰਾਹਾਂ ਦੀ ਜਥੇਬੰਦੀ ਹੈ, ਮਾਲਵੇ 'ਚ ਸਭ ਤੋਂ ਮਜ਼ਬੂਤ ਜਥੇਬੰਦੀ ਹੈ, ਮਜ਼ਬੂਤ ਧਿਰ ਹੈ, ਉਹ ਇਹਨਾਂ 18 'ਚ ਸ਼ਾਮਲ ਹੈ ਨਹੀਂ।
ਜੀ। ਜੀ। ਬਿਲਕੁਲ।
ਮੈਂ ਕਿਹਾ ਇਹਨਾਂ ਦਾ ਕੀ ਬਣੇਗਾ? ਇਹਦੇ ਬਾਰੇ ਵੀ ਉਹਦੀ ਰਾਏ ਸੀ ਕਿ ਅਸੀਂ 6 ਮੈਂਬਰੀ ਕਮੇਟੀ ਬਣਾ ਲਈ ਹੈ, ਜਿਹੜੀ ਬਾਕੀ ਚਾਹੇ ਉਗਰਾਹਾਂ ਦੀ ਜਥੇਬੰਦੀ ਹੈ, ਦੂਜੀਆਂ ਜਥੇਬੰਦੀਆਂ, ਚਾਹੇ ਰਾਜੇਵਾਲ ਦੀ ਜਥੇਬੰਦੀ ਹੈ, ਦਰਸ਼ਨਪਾਲ ਦੀਆਂ ਜਥੇਬੰਦੀਆਂ, ਹੋਰ ਆਗੂਆਂ ਦੀਆਂ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਹੈਗੀਆਂ, ਉਹ ਸਾਰਿਆਂ ਨਾਲ ਗੱਲਬਾਤ ਕਰਕੇ ਮੰਥਨ ਕਰਕੇ 6 ਮੈਂਬਰੀ ਇੱਕ ਕਮੇਟੀ ਬਣ ਗਈ ਹੈ।
ਜੀ।
ਸਮੂਹਕ ਤੌਰ ਤੇ ਫਿਰ ਨਵੇਂ ਸਿਰੇ ਤੋਂ ਇੱਕ ਅੰਦੋਲਨ ਉਸਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਸੋ ਲੱਗਦਾ ਹੈ ਕਿ ਜਿਵੇਂ ਇੱਕ ਪਾਸੇ ਜਿਹੜੇ ਸਾਡੇ ਆਗੂ, ਰਾਜਸੀ ਆਗੂ ਜਿਹੜੇ ਹੈਗੇ ਆ, ਉਹ ਪਾਰਲੀਮੈਂਟ ਦੀਆਂ ਚੋਣਾਂ ਦੇ ਕਮਰ ਕਸੇ ਕੱਸ ਰਹੇ ਆ, ਤਿਆਰੀ ਕਿ ਕਿਵੇਂ ਦਿੱਲੀ ਫਤਿਹ ਕਰਨੀ ਹੈ, ਤੇ ਮੈਨੂੰ ਲੱਗਦਾ ਸਾਡੇ ਜਿਹੜੇ ਕਿਸਾਨ ਆਗੂ ਆ ਉਹ ਇਸ ਗੱਲ ਲੱਗੇ ਹੋਏ ਆ ਕਿ ਜਿਹੜੇ ਆਗੂ ਹੈਗੇ ਆ ਜਿਹੜੇ ਸਾਡੇ ਵਾਅਦਿਆਂ ਤੋਂ ਮੁੱਕਰ ਰਹੇ ਆ, ਸਾਡੇ ਵਾਅਦਿਆਂ ਪ੍ਰਤੀ ਮੁਨਕਰ ਹੋ ਗਏ ਆ, ਇਹਨਾਂ ਨੂੰ ਕਿਵੇਂ ਢਾਉਣਾ ਹੈ।
ਜੀ। ਬਿਲਕੁਲ।
ਦੂਹਰੀ ਲੜਾਈ ਇਸ ਵੇਲੇ ਦੇਸ਼ 'ਚ ਲੱਗਦਾ ਲੜੀ ਜਾ ਰਹੀ ਹੈ, ਲੜਨੀ ਜਾ ਰਹੀ ਹੈ। ਇੱਕ ਤਾਂ ਇਹ ਹੈ ਉਹ ਤੇਰਾ ਕਿਸਾਨਾਂ ਦੀ ਜਿਹੜੇ ਕਹਿੰਦੇ ਵੀ ਆਗੂਆਂ ਨੂੰ ਕਿਵੇਂ ਢਾਉਣਾ ਜਿਹਨਾਂ ਨੇ ਸਾਡੀ ਗੱਲ ਨਹੀਂ ਮੰਨੀ, ਦੂਜੇ ਇਹ ਕਹਿੰਦੇ ਕਿ ਸੱਤਾ ਤੇ ਕਬਜ਼ਾ ਕਿਵੇਂ ਕਰਨਾ ਹੈ। ਸੋ ਆਉਣ ਵਾਲੇ ਦਿਨ ਕਾਫੀ ਸਰਗਰਮੀਆਂ ਵਾਲੇ ਰਹਿਣਗੇ।
ਬਿਲਕੁਲ। ਜੀ।
ਕਿਸਾਨ ਜਥੇਬੰਦੀਆਂ ਵੀ ਜਿੱਦਾਂ ਅੱਗੇ ਵਧ ਰਹੀਆਂ, ਇਹ ਹੁਣ ਇਹਨਾਂ ਲੱਗਦਾ ਇਹਨਾਂ ਦਾ ਵੀ ਪਿੱਛੇ ਹਟਣਾ ਮੁਸ਼ਕਲ ਹੈ, ਕਿਉਂਕਿ MSP ਦੀ ਗੱਲ ਹੈ, ਕਰਜ਼ਿਆਂ ਦੀ ਗੱਲ ਹੈ, ਲਖੀਮਪੁਰ ਖੀਰੀ ਦਾ ਮਾਮਲਾ ਹੈ, ਬਿਜਲੀ ਸੋਧ ਬਿੱਲ ਦਾ ਮਾਮਲਾ ਹੈ, ਇੱਦਾਂ ਜ਼ਮੀਨ ਜਿਹੜੀ ਅਕਵਾਇਰ ਕੀਤੀ ਜਾਂਦੀ ਹੈ ਸਰਕਾਰਾਂ ਵੱਲੋਂ, ਸੜਕਾਂ ਬਣਦੀਆਂ, ਹੋਰ ਬਣਦੀਆਂ, ਉਹਨਾਂ ਨੂੰ ਕਹਿੰਦੇ ਧੱਕੇ ਨਾਲ ਜ਼ਮੀਨ ਸਾਡੀ ਲਈ ਜਾਂਦੀ ਹੈ।
ਜੀ। ਬਿਲਕੁਲ।
ਸੋ ਬਹੁਤ ਸਾਰੇ ਮਾਮਲੇ, ਇੱਕ ਪਾਸੇ ਕਿਸਾਨ ਖੜੇ ਹੋ ਰਹੇ ਆ, ਦੂਜੇ ਪਾਸੇ ਰਾਜਸੀ ਆਗੂ ਖੜੇ ਹੋ ਰਹੇ ਆ। ਦੇਖਦੇ ਅਗਲੇ ਦਿਨ ਕਿੱਧਰ ਨੂੰ ਜਾਂਦੀ ਹੈ ਗੱਲ।
ਬਿਲਕੁਲ ਬਿਲਕੁਲ। ਸੋ ਸਾਹਿਬ, ਰਾਜਸੀ ਆਗੂਆਂ ਦੀ ਤੇ 24 ਦੀਆਂ ਚੋਣਾਂ ਦੀ ਤੁਸੀਂ ਗੱਲਬਾਤ ਕਰ ਰਹੇ ਹੋ ਤਾਂ ਗੱਠਜੋੜ ਦੀਆਂ ਚਰਚਾਵਾਂ ਵੀ ਲਗਾਤਾਰ ਜਾਰੀ ਨੇ। ਉੱਥੇ ਹੀ ਅੱਜ ਦਿੱਲੀ ਦੇ ਵਿੱਚ ਅਹਿਮ ਗੱਲਬਾਤ ਹੋਣ ਜਾ ਰਹੀ ਹੈ, ਇੰਡੀਆ ਗੱਠਜੋੜ ਦੀ ਮੀਟਿੰਗ, ਉਸ ਦੇ ਵਿੱਚ ਸੀਟ ਸ਼ੇਅਰਿੰਗ ਨੂੰ ਲੈ ਕੇ ਵੀ ਗੱਲਬਾਤ ਹੋਵੇਗੀ। ਕਹਿੰਦੇ ਕਿ ਅੱਜ ਪੱਕਾ ਫੈਸਲਾ ਹੋ ਜਾਵੇਗਾ। ਤੇ ਜੇਕਰ ਪਿਛਲੇ ਦਿਨਾਂ ਦੌਰਾਨ ਦੇਖੀ ਜਾਈਏ ਤਾਂ ਆਪਾਂ ਅਕਾਲੀ ਤੇ ਭਾਜਪਾ ਦੇ ਗੱਠਜੋੜ ਦੀਆਂ ਚਰਚਾਵਾਂ ਵੀ ਕਾਫੀ ਚੱਲ ਰਹੀਆਂ ਸੀ। ਹਾਲਾਂਕਿ ਖੁੱਲ੍ਹ ਕੇ ਕਿਸੇ ਦੇ ਵੱਲੋਂ ਅੱਜ ਸਪਸ਼ਟ ਨਹੀਂ ਕੀਤਾ ਗਿਆ, ਪਰ ਸੀਟ ਸ਼ੇਅਰਿੰਗ ਨੂੰ ਲੈ ਕੇ ਅੱਜ ਦਿੱਲੀ ਦੇ ਵਿੱਚ ਅਹਿਮ ਗੱਲਬਾਤ ਹੋ ਸਕਦੀ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ।
ਬਿਲਕੁਲ ਜੋ ਤੇ ਵੀ ਅਹਿਮ ਸਵਾਲ ਹੈ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਵੇਂ ਆਪਾਂ ਪਹਿਲਾਂ ਵੀ ਜਿੱਦਾਂ ਗੱਲ ਕਰਦੇ ਹਾਂ, ਜਦ ਤੱਕ ਪਾਰਲੀਮੈਂਟ ਦੀਆਂ ਚੋਣਾਂ ਹੋ ਨਹੀਂ ਜਾਂਦੀਆਂ ਤਦ ਤੱਕ ਕੋਈ ਨਾ ਕੋਈ ਇਸ਼ੂ, ਕੋਈ ਨਾ ਕੋਈ ਸਵਾਲ ਉੱਠਦੇ ਰਹਿਣਗੇ ਤੇ ਆਪਾਂ ਇਹਨਾਂ ਤੇ ਚਰਚਾ ਵੀ ਕਰਦੇ ਰਵਾਂਗੇ, ਆਪਣੇ ਦਰਸ਼ਕਾਂ ਨਾਲ ਸਾਂਝ ਪਾਉਂਦੇ ਰਵਾਂਗੇ ਇਹਨਾਂ ਮਾਮਲਿਆਂ ਨੂੰ ਲੈ ਕੇ। ਅੱਜ ਦੀ ਮੀਟਿੰਗ ਇਸ ਕਰਕੇ ਅਹਿਮ ਮੰਨੀ ਜਾ ਰਹੀ ਹੈ। ਦਿੱਲੀ ਦੇ ਵਿੱਚ ਮੀਟਿੰਗ ਹੋ ਰਹੀ ਹੈ ਜਿਹੜੀ ਕਾਂਗਰਸ ਜਿਹੜੀ ਹੈਗੀ ਹੈ ਖਾਸ ਤੌਰ ਤੇ ਦੂਜੇ ਆਪਣੇ ਸਹਿਯੋਗੀਆਂ ਨਾਲ ਤਾਂ ਗੱਲਬਾਤ ਕਰ ਹੀ ਰਹੀ ਹੈ, ਪਰ ਆਪ ਦੇ ਮਾਮਲੇ 'ਚ ਵੀ ਗੱਲਬਾਤ ਬੜੀ ਅਹਿਮ ਹੈ। ਦੋ ਵੱਡੇ ਪੇਚ ਜਿਹੜੇ ਫਸੇ ਹੋਏ ਆ, ਦਿੱਲੀ ਦੀ ਗੱਲ ਕਰ ਲਈ ਆਪਾਂ, ਪੰਜਾਬ ਦੀ ਗੱਲ ਕਰ ਲਈ, ਕੀ ਆਪ ਤੇ ਕਾਂਗਰਸ ਦਾ ਇਹਨਾਂ ਦੋਹਾਂ ਸੂਬਿਆਂ 'ਚ, ਚਾਹੇ ਦਿੱਲੀ ਹੈ ਚਾਹੇ ਪੰਜਾਬ ਹੈ, ਸਮਝੌਤਾ ਹੋਏਗਾ? ਇਹ ਅੱਜ ਦੀ ਮੀਟਿੰਗ ਕਾਫੀ ਕੁਝ ਤੈਅ ਕਰੇਗੀ।
ਬਿਲਕੁਲ।
ਕਿਉਂਕਿ ਅਜੇ ਜਿੱਥੇ ਇਹ ਹੈਗੀ ਕਿ ਗੱਠਜੋੜ ਨਹੀਂ ਹੋਣ ਜਾ ਰਿਹਾ, ਉੱਥੇ ਇਹ ਵੀ ਹੈ ਕਿ ਜੇ ਗੱਠਜੋੜ ਹੋਏਗਾ ਤਾਂ ਇਹਨਾਂ ਧਿਰਾਂ ਦੀ ਤਾਕਤ ਵੱਧ ਸਕਦੀ ਹੈ ਫਾਰ ਐਗਜ਼ਾਮਪਲ, ਹੁਣ ਭਾਜਪਾ ਵਾਲੇ ਲਗਾਤਾਰ ਇਹ ਕਹਿ ਰਹੇ, ਮੈਂ ਅੱਜ ਵੀ ਦੇਖ ਰਿਹਾ ਸੀ ਸੁਨੀਲ ਜਾਖੜ, ਦੇਖੋ ਪੋਲੀਟੀਕਲ ਆਗੂਆਂ ਦੇ ਜਿਹੜੇ ਬਿਆਨ ਹੁੰਦੇ ਆ ਨਾ, ਜੋ ਤਾਂ ਬਿਆਨ ਤਾਂ ਦਿੰਦੇ ਆ ਉਹ ਆਪਣੇ ਨਿਸ਼ਾਨੇ ਨੂੰ ਮੁੱਖ ਰੱਖ ਕੇ, ਪਰ ਜਿੱਦਾਂ ਤੁਸੀਂ ਕਹਿੰਦੇ ਹੋ ਨਿਸ਼ਾਨੇ ਦੇ ਪਿੱਛੇ ਨਿਸ਼ਾਨਾ ਕੀ ਹੈ ਉਹ ਆਪਣਾ ਕੰਮ ਹੈ ਜਰਨਲਿਸਟਾਂ ਦਾ।
ਜੀ। ਜੀ,
ਸੁਨੀਲ ਜਾਖੜ ਨੇ ਕਿਹਾ ਕਿ ਦੇਖੋ ਜੀ, ਜਿਹੜਾ ਕਾਂਗਰਸ ਦਾ ਤੇ ਆਪ ਦਾ ਗੱਠਜੋੜ ਹੋ ਰਿਹਾ, ਆਪ ਕਹਿੰਦੇ ਪੰਜਾਬੀਆਂ ਨਾਲ ਧੋਖਾ ਕਰ ਰਹੀ ਹੈ ਕਾਂਗਰਸ ਨਾਲ ਸਮਝੌਤਾ ਕਰਕੇ। ਉਹ ਸੁਨੀਲ ਜਾਖੜ ਨੂੰ ਕੀ ਫਿਕਰ ਹੋ ਗਿਆ ਇਸ ਗੱਲ ਦਾ ਕਿ ਵੀ ਆਪ ਤੇ ਕਾਂਗਰਸ ਦਾ ਸਮਝੌਤਾ ਹੋ ਰਿਹਾ, ਉਹਦਾ ਨੁਕਸਾਨ ਪੰਜਾਬ ਨੂੰ ਹੋ ਰਿਹਾ।
ਬਿਲਕੁਲ ਬਿਲਕੁਲ।
ਜੇ ਲੋਕ ਇਸ ਨੂੰ ਰਿਜੈਕਟ ਕਰਨਗੇ ਤਾਂ ਭਾਜਪਾ ਨੂੰ ਤਾਂ ਫਾਇਦਾ ਹੋਣਾ ਚਾਹੀਦਾ, ਸੁਨੀਲ ਜਾਖੜ ਨੂੰ ਤਾਂ ਖੁਸ਼ ਹੋਣਾ ਚਾਹੀਦਾ।
ਬਿਲਕੁਲ।
ਸੁਨੀਲ ਜਾਖੜ ਇਹਦੇ ਤੇ ਕਿਉਂ ਵਿਅੰਗ ਕੱਸ ਰਿਹਾ ਹੈ ਕਿ ਵੀ ਜੇ ਆਪ ਦਾ ਸਮਝੌਤਾ ਹੁੰਦਾ ਹੈ ਕਾਂਗਰਸ ਦੇ ਨਾਲ ਤਾਂ ਪੰਜਾਬੀਆਂ ਨਾਲ ਧੋਖਾ ਹੋਏਗਾ।
ਜੀ
ਸੋ ਸਿੱਧਾ ਜਿਹਾ ਮੀਨਿੰਗ ਇਹ ਹੈ ਕਿ ਜੇ ਆਪ ਵਾਲੇ ਤੇ ਕਾਂਗਰਸ ਵਾਲੇ ਪੰਜਾਬ 'ਚ ਇਕੱਠੇ ਹੁੰਦੇ ਆ ਤਾਂ ਹੋ ਸਕਦਾ ਹੈ ਕਿ ਭਾਜਪਾ ਦਾ ਵੀ ਇੱਥੇ ਕੁਛ ਨਾ ਵੱਟਿਆ ਜਾਵੇ ਤੇ ਅਕਾਲੀ ਦਲ ਤੇ ਭਾਜਪਾ ਜੇ ਦੋਨੇ ਵੀ ਇਕੱਠੇ ਹੋ ਜਾਣਾ ਤਦ ਵੀ ਇਹਨਾਂ ਲਈ ਇੰਨਾ ਸੌਖਾ ਨਹੀਂ ਪੰਜਾਬ ਨੂੰ ਫਤਿਹ ਕਰਨਾ ਜੇ ਕਾਂਗਰਸ ਤੇ ਆਪ ਮਿਲ ਜਾਂਦੇ, ਕਿਉਂਕਿ ਇਹ ਤਾਂ ਵੋਟਾਂ ਦਾ, ਇਹ ਤਾਂ ਮੈਥਮੈਟਿਕਸ ਦਾ ਸਵਾਲ ਹੈ ਜੋ ਕਿ ਜੇ ਦੋਨਾਂ ਤਰ੍ਹਾਂ ਦੀਆਂ ਵੋਟਾਂ ਇੱਕ ਥਾਂ ਤੇ ਇਕੱਠੀਆਂ ਹੋਣਗੀਆਂ, ਚਾਹੇ ਘਟਣਗੀਆਂ ਵੀ, ਪਰ ਫਿਰ ਵੀ ਇੱਕ ਗੱਠਜੋੜ ਦੀਆਂ ਜਿਹੜੇ ਵੋਟਾਂ ਉਹਨਾਂ ਦੇ ਇੱਕ ਆਪਣਾ ਆਭਾਰ, ਇੱਕ ਆਪਣੀ ਉਹਨਾਂ ਦੀ ਬੱਲੇ ਬੱਲੇ ਹੋਏਗੀ ਸੋ ਇਸ ਕਰਕੇ ਇੱਕ ਵੱਡਾ ਹੁਲਾਰਾ ਮਿਲੇਗਾ ਇਲੈਕਸ਼ਨ ਦੇ ਦੌਰਾਨ।
ਜੀ, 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 ਜੀ।
ਤੇ ਜੇ ਅਲੱਗ-ਅਲੱਗ ਹੋਣਗੇ ਤਾਂ ਜਿੱਥੇ ਇੱਕ ਦੂਜੇ ਦੇ ਖਿਲਾਫ ਬੋਲਣਗੇ ਉੱਥੇ ਦੂਜਿਆਂ ਧਿਰਾਂ ਨੂੰ ਵੀ ਮੌਕਾ ਮਿਲੇਗਾ ਇਹਨਾਂ ਦੇ ਖਿਲਾਫ ਗੱਲਬਾਤ ਕਰਨ ਦਾ।
ਜੀ,
ਸੋ ਇਸ ਕਰਕੇ ਜਿਹੜੀ ਅੱਜ ਦਿੱਲੀ ਦੀ ਮੀਟਿੰਗ ਹੈ, ਪੰਜਾਬ ਦੀ ਰਾਜਨੀਤੀ ਮੈਂ ਸਮਝਦਾ ਕਿ ਕੌਮੀ ਪੱਧਰ ਤੇ ਵੀ ਇੱਕ ਅਹਿਮੀਅਤ ਹੈ ਦੇਖੋ, ਜੇ ਦਿੱਲੀ ਔਰ ਪੰਜਾਬ 'ਚ ਸਹਿਮਤੀ ਨਹੀਂ ਹੁੰਦੀ ਤੇ ਸਵਾਲ ਕਾਂਗਰਸ ਜਾਂ ਆਪ ਵਾਲੇ ਨਹੀਂ ਉਠਾਉਣਗੇ, ਭਾਜਪਾ ਵਾਲੇ ਉਠਾਉਣਗੇ, ਦੂਜੀਆਂ ਧਿਰਾਂ ਉਠਾਉਣਗੀਆਂ, ਅਕਾਲੀ ਦਲ ਉਠਾਏਗਾ ਕਿ ਦੇਖੋ ਜੀ ਇੱਥੇ ਤਾਂ ਇੱਕ ਦੂਜੇ ਦੇ ਖਿਲਾਫ ਲੜੇ ਹੈ ਤੇ ਉੱਥੇ ਜਿਹੜੇ ਹੈਗਾ ਬਾਹਰ ਦੂਜੇ ਸੂਬਿਆਂ 'ਚ ਇਕੱਠੇ ਹੈਗੇ ਆ, ਇਹ ਕਿਹੋ ਜਿਹੀ ਰਾਜਨੀਤੀ ਹੈ।
ਜੀ। ਜੀ।
ਸੋ ਸੂਝ-ਬੂਝ ਤਾਂ ਇਹੀ ਦੱਸਦੀ ਹੈ ਕਿ ਕਾਂਗਰਸ ਵਾਲੇ ਹੋਣ, ਆਪ ਵਾਲੇ ਹੋਣ, ਸ਼ਾਇਦ ਇਹਨਾਂ ਨੂੰ ਕਿਸੇ ਨਾ ਕਿਸੇ ਸਿੱਟੇ ਤੇ ਪਹੁੰਚਣਾ ਪਏਗਾ, ਕਿਉਂਕਿ ਇਹਦੇ ਨਾਲ ਹੀ ਇਹਨਾਂ ਦੀ ਤਾਕਤ ਬਣੇਗੀ, ਇਹਦੇ ਨਾਲ ਹੀ ਕੌਮੀ ਪੱਧਰ ਤੇ ਵੀ ਤਾਕਤ ਘਟੇਗੀ।
ਜੀ। ਜੀ।
ਦੂਜੇ ਪਾਸੇ ਹੁਣ ਦੇਖੋ ਭਾਜਪਾ ਹੈ, ਜਿਹਦੇ ਨਾਲ ਟੱਕਰ ਦੇਖੋ ਨਾ ਕਿਸ ਧਿਰ ਦੇ ਨਾਲ ਹੈ, ਜਿਹੜੀ ਸਭ ਤੋਂ ਮਜ਼ਬੂਤ ਧਿਰ ਹੈ।
ਬਿਲਕੁਲ।
ਅੱਜ ਹੀ ਮੈਂ ਦੇਖ ਰਿਹਾ ਸੀ ਕਿ ਜੇਪੀ ਨੱਡਾ ਜਿਹੜੇ ਭਾਜਪਾ ਦੇ ਕੌਮੀ ਪ੍ਰਧਾਨ ਹੈ, ਉਹ ਕਹਿੰਦੇ ਸੀ ਕਿ ਸਾਡੀ ਕੋਸ਼ਿਸ਼ ਹੈਗੀ ਆ ਕਿ ਜਿਹੜੇ ਪਿਛਲੀਆਂ 5 ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਉਹਦੇ ਜਿਹੜਾ ਹੁਲਾਰਾ ਮਿਲਿਆ ਉਹਦੇ ਨਾਲੋਂ ਕਈ ਗੁਣਾ ਸਾਨੂੰ ਵਧੇਰੇ ਹੁਲਾਰਾ ਮਿਲਣਾ ਚਾਹੀਦਾ ਪਾਰਲੀਮੈਂਟ ਦੀਆਂ ਚੋਣਾਂ 'ਚ।
ਜੀ। ਜੀ।
ਇੱਕ ਤਾਂ ਉਹਨਾਂ ਕੋਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਕੌਮੀ ਪੱਧਰ ਤੇ ਇੱਕ ਨੇਤਾ, ਇੱਕ ਨਾਂ ਹੈ।
ਬਿਲਕੁਲ। ਜੀ।
ਇੱਕ ਇਮੇਜ ਹੀ ਹੁੰਦਾ ਨਾ, ਦੇਖੋ ਮਾਲਦੀਵ 'ਚ ਗਏ, ਉੱਥੋਂ ਦੇ ਕੁਝ ਮੰਤਰੀਆਂ ਨੇ ਉਹਨਾਂ ਦੇ ਖਿਲਾਫ ਕੋਈ ਟੀਕਾ ਟਿੱਪਣੀ ਕੀਤੀ, ਅਗਲੇ ਨੇ ਨਾਲ ਦੀ ਨਾਲ ਹੀ 3 ਮੰਤਰੀ ਝਟਕਾ ਕੇ ਰੱਖਤੇ।
ਜੀ। ਬਿਲਕੁਲ।
ਕਿਉਂ ਰੱਖਤੇ? ਕਿਉਂਕਿ ਗੱਲ ਨਰਿੰਦਰ ਮੋਦੀ ਦੀ ਹੈ।
ਜੀ।
ਸੋ ਪ੍ਰਧਾਨ ਮੰਤਰੀ ਜਿਹੜੀ ਇੱਕ ਉੱਭਰਵੀਂ ਅੱਧੀ ਸਟਰੋਂਗ ਸ਼ਖਸੀਅਤ ਹੈ ਇਸ ਦੇਸ਼ ਦੇ ਅੰਦਰ, ਉਹਦਾ ਟਾਕਰਾ ਕਰਨਾ।
ਜੀ।
ਫਿਰ ਦੂਜੇ ਪਾਸੇ ਭਾਜਪਾ ਨੇ ਇਹ ਵੀ ਟਾਰਗੇਟ ਮਿੱਥਿਆ ਹੋਇਆ ਕਿ 400 ਤੋਂ ਉੱਪਰ ਸੀਟਾਂ ਦੇ ਉੱਪਰ ਅਸੀਂ ਜਿੱਤ ਹਾਸਲ ਕਰਨੀ ਕਰਨੀ ਆ ਪਾਰਲੀਮੈਂਟ 'ਚ।
ਜੀ।
ਸੋ ਜੇ ਉਹਦਾ ਟਾਕਰਾ ਕਰਨਾ ਤਾਂ ਫਿਰ ਟੋਟੇ ਟੋਟੇ ਹੋ ਕੇ ਤਾਂ ਟਾਕਰਾ ਨਹੀਂ ਕੀਤਾ ਜਾ ਸਕਦਾ। ਸੋ ਇਹ ਮੀਟਿੰਗ ਅੱਜ ਦੀ ਕਿ ਆਪ ਔਰ ਕਾਂਗਰਸ ਕਿਸ ਤਰ੍ਹਾਂ ਨਿਪਟਦੇ ਆ, ਸ਼ਾਮ ਤੱਕ ਸ਼ਾਇਦ ਇਸ ਗੱਲ ਦਾ ਪਤਾ ਵੀ ਲੱਗ ਸਕਦਾ, ਨਹੀਂ ਤਾਂ ਆਉਣ ਵਾਲੇ ਦਿਨ 'ਚ ਇੱਕ ਅੱਧੀ ਮੀਟਿੰਗ ਹੋਰ ਵੀ ਹੋ ਸਕਦੀ ਹੈ।
ਬਿਲਕੁਲ। ਜੀ।
ਪਰ ਇਹ ਮਾਮਲਾ ਸਮੁੱਚੀ ਦੇਸ਼ ਦੀ ਰਾਜਨੀਤੀ ਲਈ ਔਰ ਦਿੱਲੀ ਤੇ ਪੰਜਾਬ ਦੀ ਰਾਜਨੀਤੀ ਲਈ ਬੜੀ ਅਹਿਮ ਹੈ ਕਿ ਕਾਂਗਰਸ ਤੇ ਆਪ ਇਕੱਠੇ ਹੋਣਗੇ ਜਾਂ ਅਲੱਗ-ਅਲੱਗ ਚੋਣ ਲੜਨਗੇ।
ਜੀ। ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਰਹਿੰਦੇ 2 ਮਿੰਟ ਦੇ ਵਿੱਚ ਇੱਕ ਹੋਰ ਖਬਰ ਤੇ ਚਰਚਾ ਕਰ ਲੈਂਦੇ ਹਾਂ। ਮੋਹਾਲੀ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਤੇ 328 ਪਾਵਨ ਸਰੂਪਾਂ ਦਾ ਮਾਮਲਾ ਤੇ ਹੋਰ ਸਿੱਖ ਮਸਲਿਆਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਸੀ ਤੇ 1 ਸਾਲ ਉਸ ਮੋਰਚੇ ਨੂੰ ਪੂਰਾ ਹੋ ਗਿਆ। ਹਾਲਾਂਕਿ ਸਮੇਂ-ਸਮੇਂ ਤੇ ਇਹ ਵੀ ਖਬਰਾਂ ਆਈਆਂ ਕਿ ਮੋਰਚੇ ਨੂੰ ਢਾਹ ਲੱਗੀ ਹੈ, ਮੋਰਚੇ ਦੇ ਵਿੱਚ ਜਿਹੜੇ ਆਗੂ ਸੀ ਉਹ ਜਾਣ ਲੱਗੇ ਨੇ ਤੇ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਨਹੀਂ ਹੈ, ਪਰ ਇਸ ਦੇ ਬਾਵਜੂਦ ਵੀ ਮੋਰਚਾ ਜਿਉਂ ਦਾ ਤਿਉਂ ਬਣਿਆ ਰਿਹਾ। ਤਾਂ 1 ਸਾਲ ਪੂਰਾ ਹੋਣ ਤੇ ਪੰਥਕ ਸੰਮੇਲਨ ਕੀਤਾ ਗਿਆ, ਵੱਡੀ ਗਿਣਤੀ ਵਿੱਚ ਜਿਹੜੇ ਆਗੂ ਸੀ ਉਹਨਾਂ ਨੇ ਸ਼ਮੂਲੀਅਤ ਕੀਤੀ ਤੇ ਨਾਲ ਹੀ ਕਹਿੰਦੇ ਕਿ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ, ਉਸ ਦੇ ਵਿੱਚ ਇਹ ਰਣਨੀਤੀ ਬਣੀ ਹੈ ਮੋਰਚੇ ਦੌਰਾਨ।
ਦੁਨੀਆ ਭਰ 'ਚ ਬੈਠੇ ਪੰਜਾਬੀਆਂ ਲਈ, ਸਿੱਖ ਭਾਈਚਾਰੇ ਲਈ ਜਿਸ ਦਾ ਤੁਸੀਂ ਸਵਾਲ ਦਾ ਜ਼ਿਕਰ ਕੀਤਾ ਹੈ, ਬੜਾ ਅਹਿਮ ਸਵਾਲ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ।
ਜੀ।
ਆਪਾਂ ਪਹਿਲਾਂ ਵੀ ਹਮੇਸ਼ਾ ਗੱਲ ਕਰਦੇ ਹਾਂ ਇਹਨਾਂ ਮੁੱਦਿਆਂ ਦੇ ਉੱਪਰ।
ਜੀ।
ਉਹ ਕਹਿੰਦੇ ਵੀ ਕਿਉਂ ਨਾ ਰਿਹਾਈ ਹੋਵੇ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਜੋ ਕਾਨੂੰਨ ਮੁਤਾਬਕ ਬਣਦਾ ਸੀ ਉਹ ਸਜ਼ਾਵਾਂ ਕੱਟ ਚੁੱਕੇ, ਉਹਦੇ ਬਾਵਜੂਦ ਰਿਹਾਈਆਂ ਕਿਉਂ?
ਜੀ। ਬਿਲਕੁਲ।
ਇੱਦਾਂ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਵੀ ਇਹਦੇ ਨਾਲ ਹੀ ਜੁੜਿਆ ਪਿਆ। ਉਹਨਾਂ ਦੀ ਫਾਂਸੀ ਦੀ ਸਜ਼ਾ ਅਪੀਲ ਦੇ ਬਾਰੇ ਜਿਹੜੀ ਅਪੀਲ ਜਿਹੜੀ ਹੈਗੀ ਆ ਉਮਰ ਕੈਦ 'ਚ ਤਬਦੀਲ ਕਰਨ ਬਾਰੇ ਕੀਤੀ ਗਈ ਹੈ, ਉਹ 11-12 ਸਾਲ ਨਿਕਲ ਗਏ ਹੈ।
ਜੀ।
ਇਹ ਫੈਸਲਾ ਨਹੀਂ ਕਰ ਸਕੀ ਸਰਕਾਰ ਕਿ ਫਾਂਸੀ ਦੀ ਸਜ਼ਾ ਜਿਹੜੀ ਹੈਗੀ ਹੈ ਉਹ ਉਮਰ ਕੈਦ 'ਚ ਤਬਦੀਲ ਕੀਤੀ ਜਾ ਸਕਦੀ ਹੈ, ਕਰਨੀ ਆ ਜਾਂ ਨਹੀਂ ਕਰਨੀ।
ਜੀ।
ਇੱਦਾਂ ਹੀ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਹੈ, ਸਾਲ ਭਰ ਹੋ ਗਿਆ ਜੋ ਦੇਖੋ ਇੰਨੀ ਠੰਡ ਦੇ ਵਿੱਚ ਉੱਥੇ ਬੈਠੇ ਆ।
ਬਿਲਕੁਲ।
ਪਹਿਲਾਂ ਬਰਸਾਤਾਂ ਦਾ ਮੌਸਮ ਲੰਘਿਆ, ਇੰਨੀ ਤਪਸ਼ ਵਾਲਾ ਗਰਮੀ ਵਾਲਾ ਮੌਸਮ ਨਿਕਲਿਆ, ਬਿਮਾਰੀਆਂ ਹਰ ਤਰ੍ਹਾਂ ਦਾ ਜਿਹੜਾ ਹੈਗਾ ਉੱਥੇ ਮਾਹੌਲ ਹੁੰਦਾ ਜਿਸ ਤਰੀਕੇ ਨਾਲ।
ਜੀ। ਬਿਲਕੁਲ।
ਸੋ ਜਿਹੜੇ ਹੈਗੇ ਆ ਸਿੰਘ ਲੜਾਈ ਤਾਂ ਲੜ ਰਹੇ ਇਸ ਮਾਮਲੇ ਤੇ, ਪਰ ਮੈਂ ਸਮਝਦਾ ਕਿ ਕੇਂਦਰ ਸਰਕਾਰ ਤੇ ਸੰਬੰਧਿਤ ਸਰਕਾਰਾਂ ਉਹਨਾਂ ਨੂੰ ਸੰਜੀਦਗੀ ਨਾਲ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਇੱਕ ਅਹਿਸਾਸ ਹੋ ਸਕੇ ਕਿ ਸਾਡੇ ਲਈ ਵੀ ਨਿਆਂ ਤੇ ਇਨਸਾਫ ਉਦਾਂ ਹੀ ਹੈ ਜਿੱਦਾਂ ਇਸ ਦੇਸ਼ ਦੇ ਬਾਕੀ ਲੋਕਾਂ ਦੇ ਲਈ।
ਬਿਲਕੁਲ ਬਿਲਕੁਲ। ਤਾਂ ਧੰਨਵਾਦ ਸਿੱਧੂ ਸਾਹਿਬ ਤਮਾਮ ਗੱਲਾਂ ਬਾਤਾਂ ਕਰਨ ਲਈ।
ਮਿਹਰਬਾਨੀ।
ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global Punjab TV. ਸਤਿ ਸ਼੍ਰੀ ਅਕਾਲ।